ਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਝੋਨਾ ਇਸ ਵੇਲੇ ਆਪਣਾ 21-22 ਦਿਨ ਦਾ ਹੋ ਗਿਆ ਹੋਊਗਾ ਤੇ ਇਹ ਜਿਹੜਾ ਸਮਾਂ ਹੁੰਦਾ ਫੁਟਾਰੇ ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ। ਇਸੇ ਵੇਲੇ ਬੂਟਾ ਵੱਧ ਤੋਂ ਵੱਧ ਸ਼ਾਖਾਵਾਂ ਕੱਢਦਾ, ਨਵੀਆਂ ਨਵੀਆਂ ਜੜ੍ਹਾਂ ਬਣਾਉਂਦਾ ਤੇ ਬੂਟੇ ਨੂੰ ਇਸੇ ਵੇਲੇ ਹੀ ਸਭ ਤੋਂ ਵੱਧ ਤੱਤਾਂ ਦੀ ਲੋੜ ਹੁੰਦੀ ਆ। ਇਸੇ ਕਰਕੇ ਜ਼ਿਮੀਂਦਾਰ ਜਦੋਂ ਦੂਜੀ ਯੂਰੀਆ ਪਾਉਂਦੇ ਨੇ, ਉਹਦੇ ਵਿੱਚ ਕੋਈ ਨਾ ਕੋਈ ਪ੍ਰੋਡਕਟ ਬਾਜ਼ਾਰ ਦੇ ਵਿੱਚੋਂ ਲਿਆ ਕੇ ਪਾਉਂਦੇ ਨੇ ਤਾਂ ਕਿ ਵੱਧ ਤੋਂ ਵੱਧ ਜਿਹੜਾ ਫੁਟਾਰਾ ਹੋਵੇ, ਸ਼ਾਖਾਵਾਂ ਵੱਧ ਤੋਂ ਵੱਧ ਕੱਢੇ ਬੂਟਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਇੱਕ ਸਪਰੇਅ ਤੁਹਾਨੂੰ ਦੱਸਾਂਗੇ ਜਿਹਦੇ ਵਿੱਚ ਇਹ ਸਾਰੇ ਜ਼ਰੂਰੀ ਤੱਤ ਹੁੰਦੇ ਨੇ। ਸਸਤੀ ਪਊਗੀ, ਥੋੜ੍ਹੀ ਜਿਹੀ ਮਿਹਨਤ ਹੁੰਦੀ ਆ, ਪਰ ਸਸਤੀ ਬਹੁਤ ਪਊਗੀ, ਪਰ ਇਹਦਾ ਜਿਹੜਾ ਕੰਮ ਆ ਉਹ ਬਹੁਤ ਵਧੀਆ ਹੁੰਦਾ। ਫੁਟਾਰਾ ਤੁਹਾਡਾ ਜਿਹੜਾ ਬੂਟਾ ਬਹੁਤ ਕਰੂਗਾ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੋ ਨਵੇਂ ਜਿਹੜੇ ਕਿਸਾਨ ਵੀਰ ਚੈਨਲ ਦੇ ਨਾਲ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਆ ਜਿਹੜਾ ਉਹ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਜਦੋਂ ਝੋਨਾ 24-25 ਦਿਨ ਦਾ ਹੁੰਦਾ ਹੈ, ਇਸ ਵੇਲੇ ਬੂਟੇ ਨੂੰ ਕੁਝ ਖਾਸ ਜ਼ਰੂਰੀ ਤੱਤਾਂ ਦੀ ਲੋੜ ਹੁੰਦੀ ਹੈ। ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਵੱਖ-ਵੱਖ ਪ੍ਰੋਡਕਟ ਲਿਆਉਂਦੇ ਆ ਨਾ, ਉਹਨਾਂ ਦੇ ਵਿੱਚ ਉਹ ਪੂਰੀ ਮਾਤਰਾ 'ਚ ਨਹੀਂ ਹੁੰਦੇ। ਹੁੰਦੇ ਆ ਤੱਤ ਉਹਦੇ ਵਿੱਚ ਹੁੰਦੇ ਆ, ਪਰ ਪੂਰੀ ਮਾਤਰਾ 'ਚ ਨਹੀਂ ਹੁੰਦੇ ਜਿੰਨੀ ਜ਼ਰੂਰਤ ਬੂਟੇ ਨੂੰ ਇਸ ਵੇਲੇ ਹੁੰਦੀ ਹੈ। ਸੋ ਸਪਰੇਅ ਇੱਕ ਤੁਹਾਨੂੰ ਦੱਸਾਂਗੇ, ਸਪਰੇਅ ਦੇ ਵਿੱਚ ਚਾਰ ਪੰਜ ਚੀਜ਼ਾਂ ਨੇ, ਉਹਨਾਂ ਨੂੰ ਮਿਕਸ ਕਰਕੇ ਸਪਰੇਅ ਕਰਾਂਗੇ ਤਾਂ ਬੂਟਾ ਜਿਹੜਾ ਆਪਣਾ ਵਧੀਆ ਪੂਰਾ ਬੂਝਾ ਬਣਾਊ, ਵੱਧ ਤੋਂ ਵੱਧ ਸ਼ਾਖਾਵਾਂ ਕੱਢੂ। ਸੋ ਨੋਟ ਕਰ ਲਓ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਕਿਸ ਤਰ੍ਹਾਂ ਬਣਾਉਣੀਆਂ ਨੇ, ਪੂਰੀ ਗੱਲਬਾਤ ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲਾਂ ਆਪਾਂ ਜ਼ਿੰਕ ਲੈਣਾ। ਜ਼ਿੰਕ ਆਪਣੇ ਕੋਲੇ ਦੋ ਤਰ੍ਹਾਂ ਦਾ ਹੈ, 33% ਵਾਲਾ ਵੀ ਆਉਂਦਾ, 21% ਵਾਲਾ ਵੀ ਆਉਂਦਾ। ਇਹਨਾਂ ਦੋਵਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਮਿਲਦਾ ਲੈ ਸਕਦੇ ਹੋ। ਜੇ 33% ਵਾਲਾ ਲਵੋਗੇ ਤਾਂ 300 ਗ੍ਰਾਮ ਲੈ ਲਿਓ, ਜੇ 21% ਵਾਲਾ ਤਾਂ ਅੱਧਾ ਕਿਲੋ ਜ਼ਿੰਕ ਲੈ ਲਿਓ, ਅੱਧਾ ਕਿਲੋ ਜ਼ਿੰਕ ਲੈ ਲੈਣਾ। ਇਸੇ ਤਰ੍ਹਾਂ ਆਪਾਂ ਫੈਰਸ ਸਲਫੇਟ ਆ, ਜਿਹਨੂੰ ਲੋਹਾ ਤੱਤ ਕਹਿੰਦੇ ਆ, 1 ਕਿਲੋ ਉਹ ਲੈ ਲੈਣਾ। 19% ਵਾਲਾ ਬਾਜ਼ਾਰ ਦੇ ਵਿੱਚੋਂ ਮਿਲਦਾ ਤੇ 1 ਕਿਲੋ ਉਹ ਲੈ ਲਿਓ। ਤੇ ਅੱਧਾ ਕਿਲੋ ਕਲੀ ਚੂਨਾ, ਜਿਹਨੂੰ ਆਪਾਂ ਕਹਿੰਦੇ ਆ ਚੂਨਾ ਹੁੰਦਾ ਉਹ ਕਲੀ ਵਾਲਾ ਚੂਨਾ, ਉਹ ਲੈ ਲੈਣਾ। ਇਸੇ ਤਰ੍ਹਾਂ 1 ਕਿਲੋ ਯੂਰੀਆ ਆਪਾਂ ਜਿਹੜਾ ਆਮ ਵਰਤਦੇ ਆ ਯੂਰੀਆ ਤੁਸੀਂ ਲੈ ਲਿਓ। ਇਹ ਚਾਰੇ ਚੀਜ਼ਾਂ ਲੈ ਕੇ ਚਾਰਾਂ ਨੂੰ ਆਪਾਂ ਬਣਾਉਣਾ ਕਿਵੇਂ ਆ, ਇਹਨੂੰ ਥੋੜ੍ਹਾ ਧਿਆਨ ਨਾਲ ਸੁਣ ਲਿਓ। ਇਹ 1 ਕਿੱਲੇ ਦਾ ਜਿਹੜਾ ਤੁਹਾਨੂੰ ਮੈਂ ਸਮਾਨ ਦੱਸਿਆ 1 ਕਿੱਲੇ ਦਾ, 1 ਕਿੱਲੇ ਦੇ ਵਿੱਚ ਤੁਸੀਂ 10 ਢੋਲੀਆਂ ਜਿਹੜੀਆਂ 15 ਲੀਟਰ ਵਾਲੀਆਂ ਨੇ ਉਹ ਕਰ ਦਿਓ, ਕਿਉਂਕਿ ਉਹਦੇ ਨਾਲ ਵਧੀਆ ਤਰੀਕੇ ਨਾਲ ਸਪਰੇਅ ਹੋ ਜਾਂਦੀ ਆ। ਸੋ 10 ਢੋਲੀਆਂ ਦਾ ਸਮਾਨ ਹੈਗਾ ਇਹ। ਜਿਵੇਂ ਜਿੰਨੇ ਤੁਹਾਡੇ ਕੋਲੇ ਕਿੱਲੇ ਹੈਗੇ ਉਸ ਹਿਸਾਬ ਨਾਲ ਤੁਸੀਂ ਇਹ ਦਵਾਈ ਜਿਹੜਾ ਆਪਣਾ ਸਪਰੇਅ ਬਣਾ ਸਕਦੇ ਹੋ। ਸੋ ਪਹਿਲਾਂ ਸਾਰਿਆਂ ਨੂੰ ਪਹਿਲਾਂ ਕੀ ਕਰਨਾ, ਕਲੀ ਲੈ ਲੈਣੀ ਅੱਧਾ ਕਿਲੋ ਕਲੀ। ਉਹਨੂੰ ਰਾਤ ਨੂੰ ਜਦੋਂ ਆਪਾਂ ਸੁਬਾਹ ਨੂੰ ਸਪਰੇਅ ਕਰਨੀ ਆ ਤਾਂ ਰਾਤ ਨੂੰ ਭਿਉਂ ਦਿਓ ਉਹਨੂੰ। ਮਿੱਟੀ ਦਾ ਭਾਂਡਾ ਹੋਵੇ ਬਹੁਤ ਵਧੀਆ ਗੱਲ ਹੈ, ਜਾਂ ਫਿਰ ਲੋਹੇ ਲੂਹੇ ਦਾ ਕੋਈ ਹੋਵੇ, ਜੇ ਮਿੱਟੀ ਦਾ ਹੋਵੇ ਤਾਂ ਜ਼ਿਆਦਾ ਵਧੀਆ। ਉਹਦੇ ਵਿੱਚ ਉਹਨੂੰ ਭਿਉਂ ਦੇਣਾ, 10 ਲੀਟਰ ਪਾਣੀ ਪਾ ਦਿਓ ਉਹਦੇ ਵਿੱਚ।
ਚੰਗੀ ਤਰ੍ਹਾਂ ਭਿਉਂ ਕੇ ਉਹਨੂੰ ਘੋਲ ਦਿਓ। ਸੁਬਾਹ ਤੱਕ ਕੀ ਆ, ਜਿਹੜਾ ਥੱਲੇ ਚੂਨਾ ਜਿਹਾ ਥੱਲੇ ਰਹਿ ਜਾਂਦਾ, ਜਿਹੜਾ ਉੱਪਰ ਵਾਲਾ ਪਾਣੀ ਆ ਨਿਤਾਰ ਕੇ ਉਹ ਪਾਣੀ ਆਪਾਂ ਵਰਤਣਾ। ਉਹ ਪਾਣੀ ਦਾ ਫਾਇਦਾ ਕੀ ਹੈ ਇਹਦਾ? ਇਹਦੇ ਵਿੱਚ ਇੱਕ ਤਾਂ ਕੈਲਸ਼ੀਅਮ ਹੁੰਦਾ, ਕਿਉਂਕਿ ਲਾਈਮ ਪਾਊਡਰ ਹੁੰਦਾ ਇਹ, ਇਹਦੇ ਵਿੱਚ ਕਲੀ ਵਾਲੇ ਪਾਊਡਰ ਚੋਂ ਕੈਲਸ਼ੀਅਮ ਆਪਾਂ ਨੂੰ ਮਿਲਦਾ, ਪਰ ਬਹੁਤ ਜ਼ਿਆਦਾ ਮਾਤਰਾ 'ਚ ਨਹੀਂ ਹੁੰਦਾ। ਪਰ ਇਹਦਾ ਜਿਹੜਾ ਸਭ ਤੋਂ ਵੱਡਾ ਫਾਇਦਾ, ਇਹ ਜਦੋਂ ਆਪਾਂ ਜ਼ਿੰਕ ਦੀ ਸਪਰੇਅ ਪੱਤਿਆਂ ਤੇ ਕਰਦੇ ਹਾਂ ਨਾ, ਉਹ ਪੱਤੇ ਸੜ ਜਾਂਦੇ ਨੇ ਤੇ ਟੌਕਸੀਸਿਟੀ ਆ ਜਾਂਦੀ ਹੈ ਬੂਟੇ 'ਚ, ਉਹ ਪੱਤੇ ਦੇ ਵਿੱਚ ਉਹਨਾਂ ਨੂੰ ਰੋਕਦਾ ਉਹ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਹੜਾ ਕਲੀ ਵਾਲਾ ਪਾਣੀ ਨਾ, ਇਹ ਆਪਾਂ ਇਹਦੇ ਵਿੱਚ ਜ਼ਰੂਰ ਐਡ ਕਰਨਾ, ਨਹੀਂ ਤਾਂ ਪੱਤੇ ਆਪਣੇ ਸੜ ਸਕਦੇ ਨੇ। ਸੋ ਇਹਦਾ ਜ਼ਿਆਦਾ ਮੇਨ ਕੰਮ ਇਹਦਾ ਨਾ ਪੱਤਿਆਂ ਨੂੰ ਸੜਨ ਤੋਂ ਰੋਕਣਾ। ਸੋ ਅੱਧਾ ਕਿਲੋ ਕਲੀ ਲੈ ਲਿਓ ਤੁਸੀਂ, 10 ਲੀਟਰ ਪਾਣੀ 'ਚ ਉਹਨੂੰ ਭਿਓ ਲੈਣਾ। ਤੇ ਇਸੇ ਤਰ੍ਹਾਂ 300 ਗ੍ਰਾਮ ਆਪਾਂ ਜਿਹੜਾ ਜ਼ਿੰਕ ਲੈਣਾ 33 ਵਾਲਾ, ਜੇ 21 ਵਾਲਾ ਲੈ ਲਓ ਤਾਂ ਅੱਧਾ ਕਿਲੋ ਲੈ ਲਓ, ਉਹਨੂੰ ਵੀ ਤੁਸੀਂ ਉਸੇ ਤਰ੍ਹਾਂ ਅਲੱਗ ਤੋਂ ਭਾਂਡੇ ਦੇ ਵਿੱਚ ਘੋਲ ਲਿਓ। ਇਹਨਾਂ ਚਾਰੇ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਚਾਰਾਂ ਨੂੰ ਜੇ ਅਲੱਗ-ਅਲੱਗ ਘੋਲੋਗੇ ਤਾਂ ਵਧੀਆ ਚੰਗੀ ਤਰ੍ਹਾਂ ਘੁਲ ਜਾਣਗੀਆਂ। ਥੋੜ੍ਹਾ ਜਿਹਾ ਮਿਹਨਤ ਆਉਂਦੀ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਘੋਲ ਸਕਦੇ ਆਪਾਂ। ਜ਼ਿੰਕ ਨੂੰ ਅਲੱਗ ਘੋਲ ਲਓ, ਲੋਹੇ ਤੱਤ ਨੂੰ 1.5 ਕਿਲੋ ਲੋਹਾ 1.5 ਕਿਲੋ ਤੱਕ ਵੀ ਲੈ ਸਕਦੇ ਹੋ ਤੁਸੀਂ। ਫੈਰਸ ਸਲਫੇਟ ਇਹਨੂੰ ਆਪਾਂ ਕਹਿੰਦੇ ਆ ਬਈ, ਆਮ ਇਹਨੂੰ ਜ਼ਿਮੀਂਦਾਰ ਲੋਹੇ ਦੇ ਨਾਂ ਨਾਲ ਜਾਣਦੇ ਨੇ, ਤੇ ਬਾਜ਼ਾਰ ਚੋਂ ਲਵੋਗੇ ਫੈਰਸ ਸਲਫੇਟ ਦੇ ਨਾਂ ਤੇ ਤੁਹਾਨੂੰ ਮਿਲੂਗਾ ਇਹ। ਇਸੇ ਤਰ੍ਹਾਂ 1 ਕਿਲੋ ਯੂਰੀਆ ਵੀ ਲੈ ਲਿਓ ਤੁਸੀਂ, 1 ਕਿਲੋ ਯੂਰੀਆ ਨੂੰ ਅਲੱਗ ਘੋਲ ਦਿਓ। ਸਾਰਿਆਂ ਦੇ ਵਿੱਚ 10-10 ਲੀਟਰ ਦੇ ਵਿੱਚ ਉਹਨੂੰ ਘੋਲ ਲਿਓ, ਹਰੇਕ ਦੇ ਵਿੱਚੋਂ 1-1 ਲੀਟਰ ਢੋਲੀ ਦੇ ਵਿੱਚ ਪਾਈ ਚੱਲਿਓ। 150 ਲੀਟਰ ਦੇ ਲਗਭਗ ਤੁਸੀਂ ਪਾਣੀ ਲਾਓ ਤੇ ਇਹਦੀ ਸਪਰੇਅ ਟਿਕਾ ਕੇ ਆਪਣੀ ਫਸਲ ਦੇ ਉੱਤੇ ਕਰੋ। ਤੁਹਾਡੀ ਜਿਹੜੀ ਫਸਲ ਤੁਹਾਨੂੰ ਦਿਨਾਂ ਦੇ ਵਿੱਚ ਹੀ, ਇੱਕ ਹਫ਼ਤੇ ਦੇ ਵਿੱਚ ਰੰਗ ਬਦਲਦੀ ਦਿਖੂ, ਕਿਉਂਕਿ ਹਰ ਚੀਜ਼ ਦੀ ਉਹਦੀ ਜਿਹੜੀ ਜ਼ਰੂਰਤ ਪੂਰੀ ਹੋਈ ਹੈ ਇਹਨਾਂ ਇਸੇ ਸਮੇਂ ਦੇ ਉੱਤੇ। ਜਦੋਂ ਬੂਟਾ ਆਪਣਾ 24-25 ਦਿਨਾਂ ਦਾ ਹੁੰਦਾ, ਇਸ ਵੇਲੇ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਸਾਰੇ ਤੱਤਾਂ ਦੀ ਜ਼ਰੂਰਤ ਹੈ। ਜਿਹੜੇ ਆਪਾਂ ਦੂਸਰੇ ਗੱਲ ਪ੍ਰੋਡਕਟ ਲਿਆ ਕੇ ਪਾਉਂਦੇ ਨਾ, ਉਹਨਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਪਰ ਬਹੁਤ ਘੱਟ ਮਾਤਰਾ 'ਚ ਹੁੰਦੀਆਂ, ਉਹਨਾਂ 'ਚੋਂ ਬੂਟੇ ਦੀ ਜ਼ਰੂਰਤ ਪੂਰੀ ਨਹੀਂ ਹੁੰਦੀ। ਬਾਕੀ ਫਜ਼ੂਲ ਤੱਤ ਉਹਦੇ 'ਚ ਹੁੰਦੇ, ਉਹਨਾਂ ਦਾ ਕੋਈ ਜ਼ਿਆਦਾ ਵੱਡਾ ਫਾਇਦਾ ਨਹੀਂ। ਸੋ ਖਰਚਾ ਘੱਟ ਹੈ, ਥੋੜ੍ਹੀ ਜਿਹੀ ਮਿਹਨਤ ਹੈ, ਪਰ ਜਿਹੜਾ ਇਹਦਾ ਫਾਇਦਾ ਉਹ ਬਹੁਤ ਜ਼ਿਆਦਾ। ਤੁਸੀਂ ਦੇਖੋਗੇ ਤੁਹਾਡਾ ਜਿਹੜਾ ਬੂਟਾ ਦੂਸਰੇ ਚੌਥੇ ਦਿਨ ਹੀ ਤੁਹਾਨੂੰ ਟਿਲਰਿੰਗ ਦੱਸਣੀ ਸ਼ੁਰੂ ਕਰ ਦੂਗਾ, ਨਵੇਂ ਨਵੇਂ ਜਿਹੜੇ ਟਿੱਲਰ ਕੱਢੂ। ਜੇ ਦੋ ਸਪਰੇਆਂ ਕਰਦੇ ਹੋ ਫਿਰ ਤਾਂ ਧੰਨ ਧੰਨ ਹੋਊਗੀ ਤੁਹਾਡੀ। ਕਈ ਤਾਂ ਜ਼ਿਮੀਂਦਾਰ ਜਿਹੜੇ ਪਿਛਲੇ ਸਾਲਾਂ 'ਚ ਇਹ ਤਜਰਬੇ ਨੂੰ ਵਰਤਦੇ ਨੇ, ਉਹ ਤਾਂ ਤਿੰਨ ਤਿੰਨ ਸਪਰੇਆਂ ਵੀ ਇਹਦੀਆਂ ਕਰ ਲੈਂਦੇ ਨੇ, ਤੇ ਫਿਰ ਬੂਟਾ ਜਿਹੜਾ ਬਹੁਤ ਵਧੀਆ ਬਣਦਾ, ਬੂਝਾ ਬਣਾਉਂਦਾ, ਵੱਧ ਤੋਂ ਵੱਧ ਸ਼ਾਖਾਵਾਂ ਕੱਢਦਾ। ਤੇ ਅੱਗੇ ਜਾ ਕੇ ਜੋ ਚੀਜ਼ ਦੀ ਆਪਾਂ ਨੂੰ ਜ਼ਰੂਰਤ ਹੋਊਗੀ, ਉਹਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਦੋਸਤੋ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।